Audio Jungle.
ਬੀਬੀ ਤੇਜੋ ਸਾਬਰੀ ਜੀ ਦਾ, ਝੰਡੀ ਪੀਰ ਬਾਬਾ ਜੀ ਦੀ ਕਮੇਟੀ। ਤੇ ਰਾਜੇ ਨੇ ਜਿੱਦਾਂ ਵਰ ਪੂਰਾ ਹੋਣਾ ਸੀ, ਉਹ ਚੜੇਲ ਵਰਗੇ ਰਾਜਾ ਸਿੱਟ ਗਿਆ। ਹੁਣ ਬੇਟਾ ਦੇਖਦਾ ਕਿ ਮਾਂ ਮੇਰੀ ਨੇ ਰੂਪ ਮੰਗਿਆ।
ਜ਼ਿੰਦਗੀ ਹੈ ਮੇਰੀ ਕਮਲੀ ਵਾਲੇ ਤੇਰੀ, ਤੂੰ ਹੈ ਮੇਰਾ ਖੁਦਾ, ਮੈਂ ਮੇਰੇ ਮੁਸਤਫਾ। ਦੁਨੀਆ ਤੇ ਆਇਆ ਤੇਰੀ ਇੱਕ ਸਾਲ।
ਤੇਰੀ ਬਾਤ
ਅਸੀਂ ਬਾਬਾ ਜੀ ਦੇ ਚਰਨਾਂ ਵਿੱਚ ਹਾਜ਼ਰੀ ਲਵਾ ਰਹੇ ਹਾਂ। ਸੋ ਮੇਰੇ ਵੀਰ ਦੀ ਬਾਬਾ ਜੀ ਪੀਰ ਜੀ ਲੰਬੀ ਉਮਰ ਕਰਨ ਕਿ ਇਸੇ ਤਰ੍ਹਾਂ ਆਪਾਂ ਜੈਕਾਰੇ ਲਾਈਏ, ਨਾਲ ਅਗਲਾ ਪ੍ਰੋਗਰਾਮ ਸ਼ੁਰੂ ਕੀਤਾ ਜਾ ਸਕੇ। ਨਾਲ ਨਾਲ ਆਪਾਂ ਸਨਮਾਨ ਵੀ ਕਰਦੇ ਜਾਣਾ ਹੈ ਜਿਹੜਾ ਸ਼ਖਸੀਅਤਾਂ ਦਾ। ਹਾਂਜੀ ਸਾਹਿਬ।
ਤੋਂ ਪਹਿਲਾਂ ਸਾਰਿਆਂ ਨੂੰ ਜੈ ਝੰਡੀ ਪੀਰ ਸਰਕਾਰ। ਸੋ ਅੱਜ ਬਹੁਤ ਹੀ ਭਾਗਾਂ ਵਾਲਾ ਦਿਨ ਹੈ, ਕਿਉਂਕਿ ਅੱਜ ਨਵਾਂ ਸਾਲ ਹੈ ਔਰ ਸਾਰਿਆਂ ਨੂੰ ਸਾਡੇ ਵੱਲੋਂ ਨਵੇਂ ਸਾਲ ਦੀਆਂ ਸਮੂਹ ਸੰਗਤ ਨੂੰ ਲੱਖ ਲੱਖ ਵਧਾਈਆਂ। ਔਰ ਅੱਜ ਦੇ ਇਸ ਪਵਿੱਤਰ ਦਿਨ ਤੇ ਸਾਡੇ ਵੀਰ ਬਿੰਦਰ ਮਹੇ ਕਡਿਆਣਾ ਜੀ, ਉਹਨਾਂ ਦੀ ਕਲਮ ਤੋਂ ਲਿਖੀ ਹੋਈ ਝੰਡੀ ਪੀਰ ਜੀ ਇਤਿਹਾਸਿਕ ਕਿਤਾਬ ਔਰ ਉਹਨਾਂ ਦੀ ਕਲਮ ਤੋਂ ਲਿਖੇ ਹੋਏ ਬਾਰਾਂ ਸੂਫੀ ਗੀਤ ਔਰ ਪਹਿਲੀ ਵਾਰ ਝੰਡੀ ਪੀਰ ਸਰਕਾਰ ਜੀ ਦੇ ਨਵੇਂ ਸਾਲ ਦੇ ਕੈਲੰਡਰ ਅੱਜ ਰਿਲੀਜ਼ ਕਰ ਰਹੇ ਹਾਂ ਇਹਨਾਂ ਦਾਤਿਆਂ ਦੇ ਆਸ਼ੀਰਵਾਦ ਸਦਕਾ। ਸੋ ਸਾਰੀ ਸੰਗਤ ਨੂੰ ਅੱਜ ਦੇ ਦਿਨ ਦੀ ਲੱਖ ਲੱਖ ਮੁਬਾਰਕਬਾਦ। ਔਰ ਨਾਲ ਦੀ ਨਾਲ ਸਾਡੇ channel D seven star music, ਉਸ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਉੱਤੇ ਤੁਸੀਂ ਇਹ ਸਾਰਾ ਕੁਝ ਬਾਰਾਂ ਧਾਰਮਿਕ ਗੀਤ ਔਰ ਇਤਿਹਾਸਕ ਹਿਸਟਰੀ ਇਸ ਨੂੰ ਤੁਸੀਂ ਦੇਖ ਸਕਦੇ ਹੋ। ਜੈ ਸਰਕਾਰਾਂ ਦੀ, ਜੈ ਝੰਡੀ ਪੀਰ ਸਰਕਾਰ।
ਹਾਂਜੀ। ਡੇਰਾ ਬਾਬਾ ਝੰਡੀ ਪੀਰ ਦੀ ਪ੍ਰਬੰਧਕ ਕਮੇਟੀ ਵੱਲੋਂ ਨਵੇਂ ਸਾਲ ਦੀ ਸੰਗਤਾਂ ਨੂੰ ਜੀ ਆਇਆਂ ਆਖਦਿਆਂ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਇਸ ਨਵੇਂ ਸਾਲ ਸਭ ਸੰਗਤ ਲਈ ਖੁਸ਼ੀਆਂ ਭਰਿਆ ਹੋਵੇ। ਜੋ ਬਿੰਦਰ ਮਹੇ ਦਾ ਪਰਿਵਾਰ ਆ, ਜਿਹੜਾ ਸਾਡੇ ਨਾਲ ਸਹਿਯੋਗ ਦੇ ਰਿਹਾ, ਬਿੰਦਰ ਨੇ ਕੈਟ ਰਿਲੀਜ਼ ਕੀਤੀ ਹੈ, ਜੋ ਬਾਬਾ ਝੰਡੀ ਪੀਰ ਜੀ ਦੀ ਹਿਸਟਰੀ ਬਾਰੇ ਉਹਨੇ ਕਿਸੇ ਤੋਂ ਜਾਣਕਾਰੀ ਲੈ ਕੇ ਇਹ ਜਾਣਕਾਰੀ ਨੂੰ ਅੱਗੇ ਵਧਾਇਆ ਹੈਗਾ। ਇਹ ਆਪਾਂ ਉਸ ਬਿੰਦਰ ਦੇ ਪਰਿਵਾਰ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਆਈਆਂ ਜੀ ਸੰਗ ਆਈਆਂ ਸੰਗਤਾਂ ਨੂੰ ਜੀ ਆਇਆਂ ਕਰਦੇ ਹਾਂ। ਅਸੀਂ ਬਾਬਾ ਝੰਡੀ ਪੀਰ ਅੱਗੇ ਇਹੀ ਆਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਤੂੰ ਕੁੱਲ ਦੁਨੀਆ ਤੋਂ ਭਲਾ ਕਰੀ। ਜਿੱਦਾਂ ਇਸ ਨਵੀਂ ਤੋਂ ਨਵੀਂ ਕੋਈ ਬਿਮਾਰੀ, ਕਦੇ ਕਰੋਨਾ ਆ ਗਿਆ ਮਹਾਮਾਰੀ, ਕਦੇ ਹੋਰ ਬਿਮਾਰੀ ਆ ਗਈ, ਜਿਹੜੀ ਤੇਰੇ ਦਰ ਸੰਗਤ ਤੇਰੇ ਦਰ ਤੇ ਆਉਂਦੀ ਆ, ਆਪਣੀਆਂ ਮਨ ਦੀਆਂ ਆਸਾਂ ਪੂਰੀਆਂ ਲੈ ਕੇ ਜਾਵੇ। ਸਭ ਸੰਗਤ ਦਾ ਭਲਾ ਕਰਨਾ ਜਾਂ ਪ੍ਰਬੰਧਕ ਕਮੇਟੀ ਡੇਰਾ ਬਾਬਾ ਹਜ਼ਰਤ ਸ਼ੇਖ ਦਾਤਾ ਹਾਜ਼ਮ ਸਦੀਕ ਗਨੀ ਬਾਬਾ ਝੰਡੀ ਪੀਰ ਦੇ ਦਰਬਾਰ ਵੱਲੋਂ ਸੰਗਤਾਂ ਨੂੰ ਜੀ ਆਇਆਂ ਆਖਦੇ ਹਾਂ। ਜੈ ਬਾਬਾ ਝੰਡੀ ਪੀਰ, ਤੇਰਾ ਲੱਖ ਲੱਖ ਸ਼ੁਕਰ ਹੈ ਸੰਗਤਾਂ ਦਾ। ਆਈਆਂ ਸੰਗਤਾਂ ਦੀਆਂ ਮਨੋਕਾਮਨਾ ਤੁਸੀਂ ਪੂਰੀਆਂ ਕਰੋ, ਜੋ ਕਿ ਹਰ ਸਾਲ ਦੀ ਤਰ੍ਹਾਂ ਇਸ ਤਰ੍ਹਾਂ ਸੇ ਜਗ੍ਹਾ ਤੇ ਮੇਲੇ ਦੀ ਰੌਣਕ ਅੱਗੇ ਨੂੰ ਵੀ ਵੱਧ ਚੜ੍ਹ ਕੇ ਲੱਗੇ। ਧੰਨਵਾਦ ਜੀ। ਹਾਂ ਜੀ।
Audio Jungle.